ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਠੀਕ ਠਾਕ ਮੇਰੇ ਭੈਣ ਭਰਾ, ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਅੱਜ ਦਾ vlog ਹੈਗਾ ਜਾਣੀ ਕਿ ਅੱਜ ਮੈਂ ਚੱਲਿਆ ਹੈਗਾ ਲੁਧਿਆਣੇ, ਤੇ ਕਿਸੇ ਭੈਣ ਭਰਾ ਨੇ ਕੀਤਾ ਇਨਵਾਈਟ ਵੀ ਸਾਡੇ ਘਰੇ ਵੀ ਆਓ, ਤੇ ਕਾਫੀ ਦੇਰ ਦਾ ਕੀਤਾ ਸੀਗਾ ਤੇ ਹੁਣ ਟਾਈਮ ਲੱਗਾ ਹੈ, ਕਿਉਂਕਿ ਪ੍ਰੀਤ ਵੀ ਗਈ ਹੋਈ ਲੁਧਿਆਣੇ, ਤੇ ਨਾਲ ਮੈਂ ਕਿਹਾ ਪ੍ਰੀਤ ਨੂੰ ਲੈ ਆਉਂਦੇ ਆ ਤੇ ਨਾਲ ਭੈਣ ਭਰਾਵਾਂ ਨੂੰ ਮਿਲ ਆਉਂਦੇ ਆ। ਤੇ ਆਓ ਫਿਰ ਚੱਲਦੇ ਮੈਂ ਹੋ ਚੁੱਕੇ ਆ ਰੈਡੀ ਤੇ ਜਾ ਕੇ ਟ੍ਰੇਨ ਫੜਦੇ ਆ। ਤੇ ਸਾਢੇ ਨੌ ਵਜੇ ਦੀ ਆਪਣੀ ਟ੍ਰੇਨ ਹੈ ਦਿੱਲੀ ਪਠਾਨਕੋਟ ਵਾਲੀ, ਤੇ ਉੱਥੇ ਚੱਲਦੇ ਹਾਂ ਆਪਾਂ ਹੁਣ ਸਟੇਸ਼ਨ। ਵਾਹਿਗੁਰੂ, ਗੁਰੂ ਸਾਹਿਬ ਜੀ ਦਾ ਕਰੋ ਜੀ ਦਰਸ਼ਨ। ਆਹ ਦੇਖੋ ਜੀ, ਗੋਲਡਨ ਟੈਂਪਲ ਦੇ ਨੇੜੇ ਜਿਹੜੇ ਗਲੀਆਂ ਮੁਹੱਲੇ ਨੇ, ਛੋਟੀਆਂ ਛੋਟੀਆਂ ਗਲੀਆਂ ਮੁਹੱਲੇ ਵਸੇ ਹੋਏ ਆ, ਇੱਦਾਂ ਦੇ ਮਤਲਬ ਮੁਹੱਲੇ ਨੇ ਗੋਲਡਨ ਟੈਂਪਲ ਦੇ ਨੇੜੇ, ਛੋਟੀਆਂ ਛੋਟੀਆਂ ਗਲੀਆਂ। ਤਾਂ ਆਪਾਂ ਗਲੀਆਂ ਗਲੀ ਵਿੱਚ ਸਿੱਧਾ ਹੀ ਚੱਲਾਂਗੇ ਆਪਾਂ ਸਟੇਸ਼ਨ, ਅੰਦਰੋਂ ਅੰਦਰ ਹੀ। ਹਾਂ, ਛੋਟੀਆਂ ਛੋਟੀਆਂ ਗਲੀਆਂ ਨੇ। ਵਾਹਿਗੁਰੂ, ਕਰੋ ਜੀ ਗੁਰੂ ਸਾਹਿਬ ਜੀ ਦੇ ਦਰਸ਼ਨ। ਲਓ ਜੀ, ਪਹੁੰਚ ਗਏ, ਸਾਹਮਣੇ ਹੈਗਾ ਰੇਲਵੇ ਸਟੇਸ਼ਨ ਤੇ ਚੱਲਦੇ ਆਂ। ਉਦਣ ਵੀ ਮੈਂ ਗੋਲਬਾਗ ਵਾਲੀ ਸਾਈਡ ਤੋਂ ਟਿਕਟ ਲੈ ਲਈ ਤੇ ਵਧੀਆ ਮਿਲ ਗਈ, ਤੇ ਅੱਜ ਵੀ ਗੋਲਬਾਗ ਵਾਲੀ ਸਾਈਡ ਤੋਂ ਟਿਕਟ ਲੈ ਲੈਂਦੇ ਆ ਤੇ ਫਿਰ ਚੱਲਦੇ ਆਂ ਆਪਾਂ। ਹਜੇ ਦਿੱਲੀ ਪਠਾਨਕੋਟ ਦਾ ਜਿਹੜਾ ਟਾਈਮ ਹੈਗਾ ਇਹ ਲੱਗਣ ਦਾ ਪਲੇਟਫਾਰਮ ਤੇ, ਤੇ ਉਹ ਟਾਈਮ ਹੈਗਾ ਨੌ ਵਜੇ ਦਾ, ਯਾਨੀ ਕਿ ਨੌ ਵਜੇ ਪਲੇਟਫਾਰਮ ਤੇ, ਮਤਲਬ ਪਠਾਨਕੋਟ ਵੱਲੋਂ ਆਉਂਦੀ ਆ ਨਾ, ਤੇ ਨੌ ਵਜੇ ਲੱਗਦੀ ਆ, ਮਤਲਬ ਆਪਣੇ ਅੰਮ੍ਰਿਤਸਰ ਪਲੇਟਫਾਰਮ ਇੱਕ ਨੰਬਰ ਤੇ ਲੱਗਦੀ ਏ ਜਦੋਂ ਪਠਾਨਕੋਟ ਆਉਂਦੀ ਆ, ਤੇ ਉਸ ਤੋਂ ਬਾਅਦ ਫਿਰ ਚੱਲਦੀ ਆ ਦਿੱਲੀ ਨੂੰ। ਤੇ ਹੁਣ ਆਪਾਂ ਚੱਲਦੇ ਆਂ। ਲਓ ਜੀ, ਆ ਗਏ ਸਟੇਸ਼ਨ। ਆ ਜੇ ਮੈਂ ਖਾਲੀ ਹੱਥਾਂ, ਕੋਈ ਸਮਾਨ ਸਮੂਨ ਨਹੀਂ ਗਾ, ਟੈਨਸ਼ਨ ਕੋਈ ਨਹੀਂ, ਅਰਮਾਨ ਨਾਲ ਬਹਿੰਦੇ ਆ ਜਾ ਕੇ ਗੱਡੀ 'ਚ। ਉੱਦਾਂ ਸਮਾਨ ਹੋਵੇ ਬੜੀ ਦਿੱਕਤ ਹੁੰਦੀ ਨਾਲ ਚੁੱਕਦੇ, ਕਦੀ ਐਂ ਨੂੰ ਚੁੱਕੋ, ਕਦੀ ਐਂ ਨੂੰ ਚੁੱਕੋ, ਬੜਾ ਔਖਾ ਕੰਮ ਆ। ਤੇ ਚੱਲਦੇ ਆ, ਸਾਹਮਣੇ ਟਿਕਟ ਲੈ ਆਈ ਆ, ਬਾਹਰੋਂ ਕੰਪਿਊਟਰ ਤੋਂ ਮਿਲਣ ਡਈ ਆ। ਤੇ ਟਿਕਟ ਆਪਾਂ ਲੈ ਲਈ ਆ, ਤੇ ਜਿਹੜੀ ਆਮ ਗੱਡੀ ਦੀ ਟਿਕਟ ਆ, ਤੇ ਜਿਵੇਂ ਕਿ ਐਕਸਪ੍ਰੈਸ ਹੋ ਗਈ, ਤੇ ਉਹਦੀ ਹੈਗੀ ਆ ਸੱਤਰ ਰੁਪਈਏ ਟਿਕਟ, ਤੇ ਜਿਹੜੀ ਸੁਪਰ ਫਾਸਟ ਗੱਡੀ ਲਈ ਲੈਣੀ ਉਹਦੇ ਦਸ ਰੁਪਈਏ ਐਕਸਟਰਾ ਲੱਗਦੇ ਆ, ਜਿਵੇਂ ਕਿ ਸੱਤਰ ਆ ਤੇ ਇਹ ਅੱਸੀ ਲੱਗੇ ਨੇ ਮੇਰੇ। ਤੇ ਇਹ 'ਚ ਸੁਪਰ ਫਾਸਟ 'ਚ ਆਪਾਂ ਜਿਹੜੀ ਮਰਜ਼ੀ 'ਚ ਜਾ ਸਕਦੇ ਆ, ਵਾਧਾ ਇਹ ਆ ਸੁਪਰ ਫਾਸਟ ਗੱਡੀ ਦਾ। ਤੇ ਟਿਕਟ ਇਹਦੀ ਮਹਿੰਗੀ ਆ ਸੁਪਰ ਫਾਸਟ ਦੀ, ਦਸ ਰੁਪਏ ਆਮ ਗੱਡੀਆਂ ਨਾਲੋਂ।
ਥੋੜੀਆਂ ਪਤਾ ਨਹੀਂ ਖਰਾਬ ਹੋਈਆਂ ਕਿਉਂ ਰੁਕੀਆਂ ਹੋਈਆਂ, ਜਦੋਂ ਵੀ ਆਈਦਾ ਰੁਕੀਆਂ ਹੁੰਦੀਆਂ ਜ਼ਿਆਦਾ, ਠੀਕ ਕਿਉਂ ਨਹੀਂ ਹੋਣੀਆਂ, ਪਤਾ ਨਹੀਂ ਕੀ ਰੀਜ਼ਨ ਹੈ, ਬੰਦ ਹੀ ਪਈਆਂ। ਚੇ ਉਹ ਦਾਦਰ ਨਿਕਲ ਗਈ ਆ ਆਉਂਦਿਆਂ ਨੂੰ, ਨੌ ਵਜੇ ਕੇ ਦਸ ਮਿੰਟ ਤੇ ਮੈਂ ਪਹੁੰਚਿਆ। ਦਾਦਰ ਨਿਕਲਣ ਡਈ ਆ ਇਹ। ਦਾਦਰ ਦਾ ਪੂਰਾ ਨੌ ਵਜੇ ਦਸ ਮਿੰਟ ਘੱਟ ਨੌ ਦਾ ਟਾਈਮ ਆ, ਦਾਦਰ ਨਿਕਲਣ ਡਈ ਆ। ਆਪਣੇ ਅੰਮ੍ਰਿਤਸਰ ਹੁਣ ਇੱਕ ਰੇਲਵੇ ਸਟੇਸ਼ਨ ਦਾ ਜਿਹੜਾ ਆਪਣਾ ਰੈਸਟੋਰੈਂਟ ਵੀ ਬਣਿਆ ਹੋਇਆ ਤੇ ਉਹ ਸਾਹਮਣੇ ਹੈਗਾ, ਤੁਹਾਨੂੰ ਦਿਖਾਉਣਾ, ਤੇ ਉਹਦੇ ਵਿੱਚ ਰੋਟੀ ਪਾਣੀ ਵੀ ਆਪਾਂ ਬਹਿ ਕੇ ਖਾ ਸਕਦੇ ਹਾਂ। ਉਹ ਸਾਹਮਣੇ ਹੈਗਾ ਜੀ ਰੈਸਟੋਰੈਂਟ ਆ, ਉਹ ਟ੍ਰੇਨ ਵਾਲਾ ਰੈਸਟੋਰੈਂਟ ਇਹਨੂੰ ਕਹਿੰਦੇ ਨੇ ਆਪਣਾ। ਆਹ ਸਾਰੇ ਟ੍ਰੇਨ ਵਾਲਾ ਬਣਿਆ ਹੋਇਆ ਸਿਸਟਮ ਸਾਰਾ। ਇਹ ਰੈਸਟੋਰੈਂਟ ਆ ਰੋਟੀ ਰੋਟੀ ਖਾਣ ਨੂੰ ਵਧੀਆ ਵਾ। ਆਵਾਂਗੇ ਕਿਸੇ ਦਿਨ ਇੱਥੇ ਵੀ ਰੋਟੀ ਪਾਣੀ ਖਾਣ। ਲਓ ਜੀ, ਪਲੇਟਫਾਰਮ ਨੰਬਰ ਇੱਕ ਤੇ ਆਪਾਂ ਆ ਗਏ ਆ, ਤੇ ਇੱਕ ਤੇ ਆ ਗਏ ਆ ਤੇ ਆਪਾਂ ਇੱਥੇ ਖੜਦੇ ਆ। ਇੱਕ ਨੰਬਰ ਤੇ ਲੱਗਣੀ ਆਪਣੀ ਦਿੱਲੀ ਪਠਾਨਕੋਟ, ਬਸ ਲੱਗਣ ਵਾਲੀ ਆ ਹੁਣੇ। ਆ ਵੀ ਪਹੁੰਚ ਗਈ ਟਾਈਮ ਨਾਲ ਹੀ ਆਪਣੀ ਪਠਾਨਕੋਟ ਵਾਲੀ ਟ੍ਰੇਨ, ਇੱਕ ਨੰਬਰ ਤੇ ਲੱਗਦੀ ਆ। ਤੇ ਇੱਕ ਭੈਣ ਕਹਿੰਦੀ ਗਲਤ ਗਾਈਡ ਕਰਨ ਦੇ, ਤਿੰਨ ਨੰਬਰ ਤੇ ਲੱਗਦੀ। ਮੈਂ ਕਿਹਾ ਨਹੀਂ ਨਹੀਂ, ਗਲਤ ਗਾਈਡ ਕਰਨ ਦੇ, ਇੱਕ ਨੰਬਰ ਤੇ ਲੱਗਦੀ ਆ। ਤੇ ਹੁਣ ਇਹਨਾਂ ਦੱਸਿਆ ਭੈਣ ਹੋਣੀ, ਫਿਰ ਇੱਥੇ ਖਿਲਾਰ ਲਿਆ ਸੀ ਉਹਨਾਂ ਨੂੰ ਆਪਾਂ। ਇਸ ਗੱਲੋਂ ਵਧੀਆ ਵੇਖੋ ਖਾਲੀ ਪਈ ਗੱਡੀ ਸਾਰੀ, ਕੋਈ ਟੈਨਸ਼ਨ ਵਾਲੀ ਗੱਲਬਾਤ ਨਹੀਂ ਆ। ਆਪਾਂ ਨੂੰ ਵੀ ਸੀਟਾਂ ਮਿਲ ਗਈਆਂ, ਭਰਾ ਨਾਲ ਸਾਡਾ ਜਲੰਧਰ ਤੱਕ ਸਫ਼ਰ ਕਰੂਗਾ ਸਾਡੇ ਨਾਲ। ਇਹਨੇ ਵੀਰ ਨੇ ਜਲੰਧਰ ਵੈਸੇ ਜਾਣਾ ਫਗਵਾੜੇ ਹੀ, ਪਰ ਇਹਦਾ ਸਟੋਪੇਜ ਨਹੀਂ ਹੈਗਾ ਫਗਵਾੜੇ, ਤੇ ਵੀਰ ਨੇ ਜਲੰਧਰ ਉਤਰ ਜਾਣਾ ਫਿਰ ਆਪਣੇ। ਸ਼ੁਕਰ ਆ ਭਰਾ ਟ੍ਰੇਨ ਚੱਲੀ ਤੇ ਹਵਾ ਹੁਵਾ ਲੱਗੀ ਆ ਵਧੀਆ। ਉਹਦਾ ਮੌਸਮ ਦਾ ਫਰਕ ਪੈ ਗਿਆ ਵਾ ਤੇ ਗਰਮੀ ਨਹੀਂ ਲੱਗਦੀ, ਤੇ ਚਲੋ ਫੇਰ ਵੀ ਨਾਲ ਵਧੀਆ ਲੱਗ ਰਿਹਾ, ਠੰਡੀ ਠੰਡੀ ਹਵਾ ਆ ਰਹੀ ਹੈ। ਆਪਣਾ ਵੱਲੇ ਵਾਲਾ ਪੁੱਲ ਲੰਘ ਗਿਆ, ਆ ਮਾਨਾ ਵਾਲੇ ਲੰਘੇ ਤੇ ਫੇਰ ਸਲੋ ਹੋ ਗਈ ਆ, ਪਤਾ ਨਹੀਂ ਲਾਈਨਾਂ 'ਚ ਪ੍ਰੋਬਲਮ ਕੀ ਆ, ਕੀ ਬਈ ਆ। ਤੇ ਐਵੇਂ ਪੁੱਲ ਤਿਆਰ ਹੋ ਰਹੇ ਇੱਧਰ।
ਸਾਡਾ ਭਰਾ ਪੜ੍ਹਿਆ ਲਿਖਿਆ, ਇਹਨੂੰ ਫਿਰ ਵੀ ਜੋਬ ਨਹੀਂ ਮਿਲਣ ਦੀ, ਵੇਖ ਲਓ, ਬਹੁਤ ਮਾੜੇ ਹਾਲ ਜੇ ਪੰਜਾਬ 'ਚ। ਵੇਖ ਲਓ, ਫਿਰ ਬੰਦੇ ਨੇ ਬਾਹਰ ਹੀ ਭੱਜਣਾ, ਫਿਰ ਕੀ ਕਰਨਾ ਹੁਣ, ਕਿ ਨਹੀਂ? ਤੇ ਭਰਾ ਨੂੰ ਕਹਿੰਦਾ ਮੈਨੂੰ ਜੋਬ ਹੀ ਨਹੀਂ ਮਿਲਣ ਦੀ, ਮੈਂ ਪੜ੍ਹਾਈ ਵੀ ਚੰਗੀ ਕੀਤੀ ਆ। ਤੇ ਮੈਂ ਬਿਆਸ ਪਹੁੰਚ ਗਏ ਆ। ਹੁਣ ਕਾਫੀ ਦੇਰ ਹੋ ਗਈ, ਇੱਧਰ ਦਾ ਵੀ ਗੇੜਾ ਨਹੀਂ ਲੱਗਾ, ਕਦੇ ਗਏ ਨਹੀਂ ਆਪਾਂ ਇੱਧਰ ਆਪਣਾ ਅੰਦਰਲੀ ਸਾਈਡ ਬਿਆਸ ਦੇ ਡੇਰੇ ਬਾਬਾ ਜੀ ਦੇ ਕਿਤੇ ਵੀ ਨਹੀਂ ਗਏ ਆ, ਬੜੀ ਦੇਰ ਹੋ ਗਈ ਆ। ਹੋਵਾਂਗੇ, ਘੁੰਮ ਫਿਰ ਕੇ ਆਵਾਂਗੇ ਕਿਤੇ। ਜ਼ਿਆਦਾ ਭੀੜ ਨਹੀਂ ਹੈਗੀ, ਸ਼ਾਂਤੀ ਮਾਹੌਲ ਆ ਬਿਆਸ ਸਟੇਸ਼ਨ ਤੇ ਵੀ, ਖ਼ਾਸ ਭੀੜ ਨਹੀਂ ਹੈਗੀ ਇੰਨੀ। ਇਹ ਆ ਗਿਆ ਬੋ ਵਾਲਾ ਕਾਰਖਾਨਾ, ਇੱਥੇ ਬਣਦੀ ਸ਼ਰਾਬ ਹਮੀਰਾ। ਬਹੁਤ ਬੋ ਆਉਂਦੀ ਗੱਡੀ ਲੰਘਦੀ ਰਹਿ ਗਈ। ਪੂਰਾ ਅਸੀਂ ਲੰਘ ਗਿਆ ਤੇ ਆਪਾਂ ਜਲੰਧਰ ਪਹੁੰਚਣ ਵਾਲੇ ਆ ਤੇ ਲਾਗੇ ਆ ਗਏ ਆਪਾਂ ਜਲੰਧਰ ਦੇ। ਲਓ ਜੀ, ਪਹੁੰਚ ਗਏ ਜਲੰਧਰ ਸ਼ਹਿਰ। ਤੇ ਵੀਰ ਨੇ ਹੁਣੇ ਜਲੰਧਰ ਉਤਰ ਜਾਣਾ, ਜਲੰਧਰ ਤੱਕ ਦੀ ਸਫ਼ਰ। ਆਪਾਂ ਹੁਣ ਚੱਲਦੇ ਲੁਧਿਆਣੇ। ਬਸ ਜਲੰਧਰ ਥੋੜਾ ਜਿਹਾ ਰਸ਼ ਹੁੰਦਾ ਹੀ ਹੁੰਦਾ ਸਾਰੇ ਬੰਨੇ, ਵੇਖੋ।
ਆਏ ਖਾਣੇ ਵਾਲੇ ਖਾਣਾ ਜੀ।
ਜਲੰਧਰ ਥੋੜਾ ਜਿਹਾ ਰਸ਼ ਜ਼ਿਆਦਾ ਹੁੰਦਾ। ਬਾਕੀ ਅੱਧੇ ਨਾਲੋਂ ਜਲੰਧਰ ਜ਼ਿਆਦਾ ਫੋਰਨ ਦੇ ਵਿੱਚ ਆ, ਬਾਹਰ ਆ ਨਾ ਜ਼ਿਆਦਾ ਇੱਥੋਂ ਦੇ ਲੋਕ। ਸਾਹਮਣੇ ਆਪਣੇ ਫੌਜੀ ਵੀਰਾਂ ਦੀ ਟ੍ਰੇਨ ਵੀ ਖੜੀ ਹੈ। ਇੱਥੇ ਪੰਜ ਕੁ ਮਿੰਟ ਦਾ ਸਟਾਪੇਜ ਆ ਬੱਸ ਦਾ ਜਲੰਧਰ ਦਾ, ਤੇ ਹੁਣ ਸਿੱਧੀ ਲੁਧਿਆਣੇ ਜਾਣੀ, ਫਗਵਾੜੇ ਵੀ ਨਹੀਂ ਰੁਕਣੀ, ਫਗਵਾੜੇ ਵੀ ਨਹੀਂ ਹੈਗਾ ਆਪਣਾ ਸਟਾਪੇਜ ਦਿੱਲੀ ਪਠਾਨਕੋਟ ਦਾ।
ਆ ਗਿਆ ਜੀ ਜਲੰਧਰ ਛਾਉਣੀ ਤੇ ਇਹ ਸਟੇਸ਼ਨ ਆ, ਕੰਮ ਚੱਲ ਰਿਹਾ ਅਜੇ ਵੀ, ਬਣ ਰਿਹਾ ਨਵਾਂ ਸਟੇਸ਼ਨ ਜਲੰਧਰ ਛਾਉਣੀ ਦਾ। ਸ਼ੈੱਡ ਵਗੈਰਾ ਲੱਗਦਾ ਪੈਣਗੇ ਉੱਪਰ, ਵਧੀਆ। ਆਹੋ, ਤੇ ਆਪਣਾ ਪਿੱਲਰ ਕਰ ਰਹੇ ਨੇ ਉੱਪਰਲੀ ਸਾਈਡ, ਸ਼ੈੱਡ ਵਗੈਰਾ ਬਣਨ ਡਿਆ, ਉਹ ਬਣ ਹੀ ਗਿਆ ਇੱਧਰ, ਅੱਗੇ ਬਣ ਗਿਆ। ਇੱਦਾਂ ਸ਼ੈੱਡ ਵਗੈਰਾ ਪੈ ਜਾਏਗਾ ਸਾਰਾ ਉੱਪਰ, ਵਧੀਆ ਹੋ ਜਾਊਗਾ। ਉਹ ਪਰਲੇ ਬੰਨੇ ਰਹਿ ਗਈ ਆਪਣਾ ਹੁਸ਼ਿਆਰਪੁਰ ਵਾਲੀ ਲਾਈਨ, ਉਹ ਪਰੇ ਰਹਿ ਗਈ ਜਿੱਥੇ ਗਏ ਹੁਸ਼ਿਆਰਪੁਰ। ਹੁਸ਼ਿਆਰਪੁਰ ਉਹ ਪਰਲੇ ਬੰਨੇ ਲਾਈਨ ਰਹਿ ਜਾਂਦੀ, ਉਹ ਦੂਜੇ ਰੋਡ। ਥਾਵਾਂ ਦੇ ਪੁੱਲ ਨਵੇਂ ਸ਼ੁਰੂ ਹੋਏ ਨੇ ਬਣਨ ਵਾਸਤੇ, ਕਾਫੀ ਥਾਵਾਂ ਤੋਂ ਨਿਕਲ ਰਹੇ ਨੇ ਨਵੇਂ ਨਵੇਂ ਪੁੱਲ। ਲਓ ਜੀ, ਪਹੁੰਚ ਗਏ ਫਗਵਾੜੇ ਤੇ ਇਹਦਾ ਸਟਾਪੇਜ ਨਹੀਂ ਹੈਗਾ ਆਪਣਾ ਫਗਵਾੜੇ ਪਠਾਨਕੋਟ ਦਾ। ਫਗਵਾੜਾ ਲੰਘ ਰਿਹਾ ਜੀ। ਸਿੱਧੇ ਲੁਧਿਆਣੇ। ਗੁਰਾਇਆ ਵੀ ਸਕਿਪ ਹੋ ਗਿਆ, ਗੁਰਾਇਆ ਵੀ ਕੋਈ ਨਹੀਂ ਹੈਗਾ ਸਟੇਸ਼ਨ ਤੇ, ਸੁੰਨ ਮਸਾਨ ਪਈ ਆ, ਖਾਲੀ ਆ ਬਿਲਕੁਲ, ਕੋਈ ਬੰਦਾ ਨਹੀਂ ਨਜ਼ਰ ਆ ਰਿਹਾ ਗੁਰਾਇਆ। ਸਟੇਸ਼ਨ ਤੇ ਵੱਡਾ ਆ, ਨਜ਼ਰ ਕੋਈ ਨਹੀਂ ਆ ਰਿਹਾ, ਕਿਉਂਕਿ ਇੱਥੇ ਆਪਣਾ ਟ੍ਰੇਨਾਂ ਦੇ ਸਟਾਪੇਜ ਘੱਟ ਹੀ ਨੇ ਗੁਰਾਇਆ, ਤਾਂ ਕਰਕੇ ਫਰਕ ਪੈ ਜਾਂਦਾ ਇਹ ਵੀ ਚੀਜ਼ਾਂ ਦਾ। ਬਹੁਤ ਸੋਹਣਾ ਨੈਟ ਗਰਾਊਂਡ ਆ। ਆ ਗਏ ਜੀ ਸਤਲੁਜ ਦਰਿਆ ਲਾਗੇ, ਫਲੋਰ ਵੀ ਲੰਘ ਗਿਆ ਜੇ। ਸਤਲੁਜ ਦਰਿਆ ਖੁੱਲ੍ਹਾ ਹੀ ਪਿਆ ਆ, ਪਾਣੀ ਘੱਟ।
ਰੇਤ ਬਹੁਤ ਹੈ, ਜੇਸੀਬੀ ਲੱਗੀ ਹੁੰਦੀ ਰੇਤ ਕੱਢਣ ਨੂੰ, ਰੇਤ ਬਹੁਤ ਜ਼ਿਆਦਾ। ਪੁਲ ਬਣਨ ਡਿਆ ਇੱਕ ਲਾਡੋਵਾਲ। ਤੇ ਕਿਸੇ ਵੇਲੇ ਨਾ ਆਪਣਾ ਮੋਰ ਵੀ ਦਿਖਾਈ ਦਿੰਦੇ ਨੇ, ਆਪਣਾ ਲਾਡੋਵਾਲ ਹੈਗੇ ਜਿਹੜਾ ਆਪਣਾ ਲਾਡੋਵਾਲ, ਇੱਥੇ ਮੋਰ ਵੀ ਦਿਖਾਈ ਦਿੰਦੇ ਹੁੰਦੇ ਕਿਸੇ ਵੇਲੇ ਆਈਦਾ ਨਾ, ਤੇ ਸਾਹਮਣੇ ਪੈਲੀ ਦੇ ਵਿੱਚ ਇੱਥੇ ਮੋਰ ਵੀ ਹੁੰਦੇ ਨੇ। ਅੱਜ ਨਹੀਂ ਕੋਈ ਨਜ਼ਰ ਆਇਆ, ਸ਼ਾਮ ਦੇ ਟਾਈਮ ਆਉਂਦੇ ਜ਼ਿਆਦਾ ਨਜ਼ਰ। ਲੁਧਿਆਣੇ ਲਾਗੇ ਆ ਕੇ ਨਾ ਰੇਲਵੇ ਲਾਈਨ ਬਹੁਤ ਉੱਚੀ ਹੋ ਜਾਂਦੀ, ਘਰ ਨਾ ਨੀਵੇਂ ਨੀਵੇਂ ਹੋ ਜਾਂਦੇ, ਥੱਲੇ ਦੀ ਸਾਈਡ ਰਹਿ ਜਾਂਦੇ ਆ। ਘੱਟੋ ਘੱਟ ਮੰਜ਼ਿਲ ਕਿਤੇ ਹੋਣੀ ਆ ਉੱਚੀ ਰੇਲਵੇ ਲਾਈਨ। ਜਦੋਂ ਲੁਧਿਆਣਾ ਸਟੇਸ਼ਨ ਦੇ ਲਾਗੇ ਆਉਂਦੇ ਆਪਾਂ ਤੇ ਮੰਜ਼ਿਲ ਹੋਣੀ ਯਾਰ, ਵਾਕਿਆ ਬੜੇ ਨੀਵੇਂ ਲੱਗਣ ਦੇ ਘਰ ਸਾਹਮਣੇ। ਪਹੁੰਚ ਗਏ ਲੁਧਿਆਣੇ, ਰਸ਼ ਵੇਖੋ ਲੁਧਿਆਣੇ। ਲੁਧਿਆਣੇ ਨਹੀਂ ਰਸ਼ ਖਤਮ ਹੁੰਦਾ, ਹੋਰ ਭਾਵੇਂ ਸਟੇਸ਼ਨਾਂ ਤੇ ਹੋ ਜੇ ਹੋ ਜੇ ਖਤਮ, ਲੁਧਿਆਣੇ ਨਹੀਂ ਰਸ਼ ਖਤਮ ਹੁੰਦਾ, ਬਹੁਤ ਜ਼ਿਆਦਾ ਰਸ਼ ਹੈ ਲੁਧਿਆਣੇ। ਤੇ ਮੈਂ ਪ੍ਰੀਤ ਨੂੰ ਵੀ ਇੱਥੇ ਸੱਦ ਲਿਆ, ਮੈਂ ਕਿਹਾ ਤੂੰ ਸਟੇਸ਼ਨ ਤੇ ਆ ਜਾ, ਆਪਣੇ ਕੋਲ ਟਾਈਮ ਘੱਟ ਆ, ਅਸੀਂ ਅਪ ਡਾਊਨ ਕਰਨਾ, ਸ਼ਾਮ ਨੂੰ ਵਾਪਸ ਘਰ ਵੀ ਜਾਣਾ, ਤੇ ਤਾਂ ਕਰਕੇ ਫਿਰ ਮੈਂ ਇੱਥੇ ਸੱਦ ਲਿਆ ਪ੍ਰੀਤ ਨੂੰ। ਤੇ ਪ੍ਰੀਤ ਹੁਣੀ ਵੀ ਇੱਥੇ ਪਹੁੰਚ ਗਏ, ਬਾਹਰ ਆ ਗਏ ਨੇ ਸਟੇਸ਼ਨ ਦੇ ਬਾਹਰ। ਮੈਂ ਕਿਹਾ ਚੱਲ ਇੱਥੋਂ ਚੱਲ ਜਾਂਦੇ ਹਾਂ। ਮਿਲਦੇ ਆ ਜਾ ਕੇ ਗੁਰਬਾਜ ਨੂੰ। ਆਓ ਜੀ, ਆ ਗਏ ਦੁਬਾਰਾ ਲੁਧਿਆਣੇ, ਦੁਬਾਰਾ ਫੇਰ ਆਉਣਾ ਜੀ, ਹਜੇ ਆਏ ਆ, ਫਿਰ ਜਾਵਾਂਗੇ ਫੇਰ ਆਵਾਂਗੇ। ਇੱਥੇ ਕਰਦਾ ਪਿਆ ਮੈਂ ਵੇਟ, ਕਹਿੰਦੀ ਪਿੱਛੇ ਥੋੜੀ ਟ੍ਰੈਫਿਕ ਆ, ਆਟੋ 'ਚ ਆ ਰਹੀ ਆ ਉਹ ਵੀ। ਤੇ ਬੜੀ ਮੈਂ ਠੰਡਾ ਹੀ ਪੀ ਲਈ ਉਨੀ ਦੇਰ, ਠੰਡਾ ਲੈ ਲਿਆ ਤੇ ਉਨੀ ਦੇਰ ਵੇਟ ਕਰਨ ਡਿਆ ਮੈਂ। ਮੈਂ ਕਿਹਾ ਚੱਲ ਆ ਜਾਂਦੀ, ਉਹਨਾਂ ਠੰਡਾ ਪੀ ਲਈਏ, ਗਰਮੀ ਬੜੀ ਲੱਗਣ ਡਈ। ਪਹੁੰਚ ਗਏ, ਪ੍ਰੀਤ ਹੋਣੀ ਸਾਹਮਣੇ ਆ ਗਏ ਆ। ਚਲੋ ਹਾਂ, ਚਲੋ ਚਲੋ, ਉੱਤਰ ਜਾਓ ਉੱਤਰ ਜਾਓ, ਬਥੇਰੀ ਦੇਰ ਘੁੰਮ ਲਿਆ ਹੁਣ। ਬਾਏ ਸਿੰਘ, ਬਾਏ ਸਿੰਘ, ਬਾਏ ਸਿੰਘ, ਹਨਾ ਬਾਏ ਸਿੰਘ ਮਿਲ ਗਿਆ, ਬਾਏ ਸਿੰਘ। ਚੱਲੀਏ ਹੁਣ, ਚਲੋ ਚਲੋ ਚਲੋ।
ਆਪਾਂ ਕਿੱਧਰ ਜਾਣਾ ਹੁਣ?
ਐਮਬੀਡੀ ਆਟੋ ਆਪਾਂ ਇੱਥੋਂ ਫੜ ਲਿਆ ਵਾ ਤੇ ਹੁਣ ਆਪਾਂ ਚੱਲਦੇ ਪਹਿਲਾਂ ਐਮਬੀਡੀ ਮਾਲ, ਉਸ ਤੋਂ ਬਾਅਦ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਾਲਾ ਪੁਲ ਆ ਨਾ, ਉਧਰੋਂ ਤੇ ਜਾ ਰਹੇ ਆ ਵਿੱਚੋਂ ਵਿੱਚ। ਇੱਧਰ ਚੱਲ ਰਿਹਾ ਮੇਲਾ ਉਹ ਲੱਗੇ ਨੇ। ਇਹ ਲੁਧਿਆਣੇ ਦੀ ਮਾਰਕੀਟ ਆ। ਤੇ ਜਿਹੜੇ ਭੈਣ ਭਰਾਵਾਂ ਨੂੰ ਆਪਾਂ ਮਿਲਣ ਚੱਲੇ ਆ ਤੇ ਉਹਨਾਂ ਦਾ ਮਤਲਬ ਸ਼ਹਿਰ 'ਚ ਹੈਗਾ ਝਾਂਡੇ, ਝਾਂਡੇ ਜਾਣਾ ਆਪਾਂ। ਤੇ ਇਹ ਪੈਂਦਾ ਹੈਗਾ ਫਿਰੋਜ਼ਪੁਰ ਰੋਡ ਤੇ ਝਾਂਡੇ। ਤੇ ਆਪਾਂ ਫਿਰੋਜ਼ਪੁਰ ਰੋਡ ਘੁੰਮ ਰਹੇ ਆ ਤੇ ਇੱਥੋਂ ਰਾਹ ਮੁੜ ਜਾਣਾ ਹੈਗਾ ਝਾਂਡੇ ਨੂੰ, ਤੇ ਫਿਰ ਉੱਥੇ ਜਾ ਕੇ ਉਹਨਾਂ ਨੂੰ ਮਿਲਦੇ ਆ ਭੈਣ ਭਰਾ। ਇੱਧਰ ਆ ਗਏ ਐਮ ਬੀ ਡੀ ਮੋਲ, ਤੇ ਇੱਥੋਂ ਬਸ ਨੇੜੇ ਹੀ ਆ ਉਹਨਾਂ ਦਾ, ਦੀਦੀ ਉਹਨਾਂ ਦਾ ਮਤਲਬ ਘਰ ਆ। ਇੱਥੋਂ ਮੁੜ ਜਾਂਦਾ ਹੈਗਾ ਰਾਹ ਥੋੜ੍ਹੀ ਜਿਹੀ ਅੱਗੇ ਜਾ ਕੇ। ਬਹੁਤ ਸੋਹਣੀ ਸਜਾਵਟ ਕੀਤੀ ਇੱਧਰ ਵੇਖੋ, ਬਹੁਤ ਸੋਹਣਾ ਇੱਧਰ ਪ੍ਰੋਗਰਾਮ ਚੱਲਦਾ, ਬਹੁਤ ਸੋਹਣੀ ਸਜਾਵਟ ਕੀਤੀ ਆ। S S C C M college ਹੈ ਜੀ ਇਹ ਵੀ, ਤੇ ਬੜਾ ਵੱਡਾ ਕਾਲਜ ਹੈ ਇੱਥੇ, ਦੀਦੀ ਉਹਨਾਂ ਦੇ ਘਰ ਦੇ ਲਾਗੇ ਹੀ ਆ ਇਹ। ਤੇ ਆ ਫਾਟਕ ਆ ਗਿਆ ਜੀ, ਇਹ ਫਿਰੋਜ਼ਪੁਰ ਵਾਲੀ ਲਾਈਨ ਆ। ਹਾਂ, ਪਹਿਲੀ ਵਾਰੀ ਚੱਲੇ ਆ, ਫਲ ਫਰੂਟ ਤੇ ਲੈ ਕੇ ਜਾਣਾ ਬਣਦਾ ਤੇ ਦੀਦੀ ਹੋਣਾ ਨੂੰ। ਹਾਂ ਚਲੋ, ਹਾਂ ਚਲੋ ਚਲੋ ਆਇਓ। ਮੈਂ ਕਿਹਾ ਆਏ ਹਾਂ ਲੁਧਿਆਣੇ, ਮੈਂ ਦੀਦੀ ਹੋਣਾ ਨੂੰ ਮਿਲ ਜਾਂਦੇ ਹੁਣ ਲੰਘਦੇ ਆ। ਹਾਂ ਹਾਂ ਹਾਂ। ਅੱਛਾ, ਦੀਦੀ ਹੋਣਾ ਦਾ ਘਰ ਬਣਾਇਆ, ਠੀਕ ਹੈ, ਵਧੀਆ। ਹੁੰਦੇ ਗੇਮ ਸਾਡੇ ਨੂੰ ਲੱਭ ਗਈ ਹੈ ਬਸ।
ਔਖਾ ਲੱਗਿਆ ਵੀ ਰਸਤਾ ਤੁਹਾਨੂੰ?
ਗੁਰਬਾਜ ਸਾਹਿਬ, ਹਾਂਜੀ।
ਔਖਾ ਲੱਗਿਆ ਤੁਹਾਨੂੰ ਰਸਤਾ?
ਨਾ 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 ਦੀਦੀ, ਠੀਕ ਸੀਗਾ, ਕੋਈ ਗੱਲ ਨਹੀਂ।
ਠੀਕ ਸੀ ਤੁਹਾਨੂੰ?
ਹਾਂਜੀ, ਆਪਾਂ ਸਿੱਧਾ ਹੀ ਕਰ ਲਿਆ ਸੀ ਆਰਡਰ ਦੀਦੀ ਉੱਥੋਂ ਹੀ ਆਪਣਾ, ਕੋਈ ਦਿੱਕਤ ਨਹੀਂ ਆਈ, ਸਿੱਧਾ ਹੀ ਆ ਗਏ ਆਪਾਂ।
ਅੱਛਾ ਅੱਛਾ ਅੱਛਾ। ਆਲੂ ਪੁੱਤਰ, ਆਲੂ ਪੁੱਤਰ,
ਹਾਂਜੀ। ਪਾਣੀ ਪੀਣਾ?
ਪਾ ਪਾਣੀ ਪੀ ਲਓ, ਆਲੂ ਪੀਣਾ।
ਕੋਈ ਨਹੀਂ ਦੀਦੀ, ਇਦਾਂ ਹੀ ਪੀਣਾ। ਆਜ ਨੂੰ ਪੈਮਾਨੇ ਦੇ ਵਿੱਚ ਆਈ ਕੋਲਡ ਡਰਿੰਕ ਤੇ ਆਪਾਂ।
ਅੱਛਾ, ਸੰਦੀਪ ਠੀਕ ਹੈ ਸਾਰੇ?
ਹਾਂਜੀ ਹਾਂਜੀ। ਦੀਦੀ ਹੁਣ ਐਵੇਂ ਖੇਚਲ ਕਰ ਲਈ, ਮੈਂ ਕਿਹਾ ਲੋੜ ਨਹੀਂ ਸੀ।
ਕੋਈ ਨਾ ਵੀਰੇ।
ਥੋੜੀ ਵਾਲੀ।
ਗਲਾ ਖਰਾਬ ਆ ਪਰ ਫੇਰ ਹਟਦੇ ਨਹੀਂ, ਨਹੀਂ ਨਾ ਹਟਦੇ।
ਉਹਨਾਂ ਨੇ ਮਾਂ ਤਾਨਾ ਦੇ ਰਹੇ, ਮੈਂ ਤਾਂ ਪੀਣੀ ਹੈ ਨਾ।
ਮਾਂ ਰੱਖਣਾ, ਸਹੀ ਗੱਲ ਹੈ।
ਹਾਂ।
ਬਿਲਕੁਲ
ਤੁਹਾਡਾ ਘਰ ਬਹੁਤ ਸੋਹਣਾ।
ਸਰ, thank you.
ਸੋ ਘਰ ਬਹੁਤ ਸੋਹਣਾ ਲੱਗਾ ਦੀਦੀ ਹੋਣਾ ਦਾ ਤੇ ਬਹੁਤ ਵਧੀਆ ਬਣਾਇਆ ਯਾਰ, ਬਹੁਤ ਸ਼ਾਨਦਾਰ। ਗੁਰਬਾਜ ਸਾਹਿਬ ਨੂੰ ਹੈ ਕੋਈ ਟੈਨਸ਼ਨ? ਨਜ਼ਾਰੇ ਨਾਲ ਆਪਣੀ ਗੇਮ ਖੇਡਣ ਦੇ ਆ, ਲੱਤ ਤੇ ਲੱਤ ਰੱਖ ਕੇ, ਕੋਈ ਚਿੰਤਾ ਨਹੀਂ ਹੈਗੀ। ਹੈਂ, ਬਹੁਤ ਸੋਹਣਾ ਘਰ ਬਣਾਇਆ ਦੀਦੀ ਹੋਣਾ, ਦੇਖੋ ਤੁਸੀਂ ਏਸੀ ਲੱਗਾ ਨਜ਼ਾਰੇ ਨਾਲ, ਰੂਮ ਵੀ ਬਹੁਤ ਸੋਹਣਾ ਹੈ ਤੇ ਬਹੁਤ ਸੋਹਣੀ ਸੈਟਿੰਗ ਕੀਤੀ ਹੈ। ਤੇ ਗੁਰਬਾਜ ਸਾਹਿਬ ਨੂੰ
ਹੁਣ ਖਤਮ ਹੈਗੀ ਹੈ, ਹੁਣ ਇਹ ਤਾਂ ਸੁਣੀ ਤੇ।
ਹੂੰ ਐਕਚੁਅਲੀ ਭਾਜੀ ਹੁਣਾਂ ਨਾਲ ਸਾਡਾ ਮੇਲ ਨਹੀਂ ਹੋਇਆ ਤੇ ਭਾਜੀ ਹੁਣੀ ਜੋਬ ਤੇ ਗਏ ਨੇ ਆਪਣੇ, ਤੇ ਆਪਾਂ ਫਿਰ ਦੀਦੀ ਹੁਣਾਂ ਨੂੰ ਮਿਲਿਆ ਵਾ। ਤੇ ਦੀਦੀ ਦਾ ਦੀਦੀ ਹੁਣਾਂ ਦੇ ਬੇਟੀ ਬੇਟੀ ਵੀ ਸਕੂਲ ਗਏ ਨੇ ਤੇ ਦੋ ਕੁ ਵਜੇ ਆਉਣਗੇ। ਤੇ ਟਾਈਮ ਹੋ ਗਿਆ ਵਾ ਆਪਣਾ, ਰੱਬ ਤੁਹਾਡਾ ਭਲਾ ਕਰੇ, ਇੱਕ ਵੱਜ ਕੇ ਤੇ ਦਸ ਮਿੰਟ ਹੋ ਗਏ ਨੇ ਤੇ ਹੁਣੇ ਆ ਜਾਣਗੇ, ਫਿਰ ਉਹਨਾਂ ਨੂੰ ਮਿਲ ਕੇ ਤੇ ਫਿਰ ਆਪਾਂ ਕਰਦੇ ਹਾਂ ਘਰ ਦੀਆਂ ਤਿਆਰੀਆਂ ਵਾਪਸੀ। ਮੈਂ ਨਾ ਦੀਦੀ ਨੂੰ ਪੁੱਛਣ ਡਿਆ, ਮੈਂ ਕਿਹਾ ਜਦੋਂ ਐਂਟਰੀ ਹੋਈ ਤੇ ਆ ਕਿ ਪੇਸਟਿੰਗ ਜਗ੍ਹਾ ਤੇ ਕਹਿਣ ਡਿਆ ਵੀ ਇੱਧਰ ਇੱਕ ਆਹ ਪਲਾਟ ਹੈ ਤੇ ਇੱਕ ਉਹ ਪਲਾਟ ਹੈ ਤੇ ਆਹ ਸਾਹਮਣੇ ਸੈਂਟਰ ਵਾਲੀ ਗਲੀ ਹੈ ਜਿਹੜੀ ਬਿਲਕੁਲ।
ਹਾਂਜੀ ਇਹ ਹਾਂਜੀ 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 ਹਾਂ, ਇਹ ਗਲੀ ਹੋਣੀ ਹਾਂਜੀ ਹਾਂ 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 ਹਾਂ, ਇਹ ਆਪਾਂ ਆਪਣੇ ਯੂਜ਼ 'ਚ ਆ ਸਕਦੀ ਹੈ ਇਹ ਵਾਲੀ।
ਹਾਂਜੀ, ਇੱਦਾਂ ਮੈਂ ਮਤਲਬ ਬੰਦ ਆ ਹਨਾ। ਹਾਂ, ਤੁਹਾਡੇ ਯੂਜ਼ 'ਚ ਆ ਸਕਦੀ। ਹਾਂ, ਵਧੀਆ ਵਧੀਆ ਚੀਜ਼ ਆ।
ਹਾਂਜੀ ਹਾਂਜੀ ਹੂੰ।
ਹੂੰ, ਨਹੀਂ ਬਹੁਤ ਵਧੀਆ।
ਪਰ ਬੱਚੇ ਨਹੀਂ ਨਾ ਚੱਲਣਾ, ਪਹਿਲਾਂ ਤਾਂ ਸੋਚਦੇ ਚਲੋ ਆਪਾਂ ਆਹ ਪਲਾਟ ਲੈ ਲਾਂਗੇ, ਆਪਣਾ ਡੋਰ ਫਰੰਟ ਤੇ ਚਲਾ ਜਾਊਗਾ, ਪਰ ਬੱਚੇ ਕਹਿੰਦੇ ਨਹੀਂ ਰਹਿਣਾ ਹੈਗਾ।
ਹਾਂਜੀ, ਠੀਕ ਹੈ ਜੀ।
ਪਰ ਹੈ ਸਾਰੇ ਸਿਟੀ ਵਾਲੇ ਇੱਧਰ ਸਾਈਡ ਤੇ ਆਪਣੇ ਜਿਹੜੇ ਬਣਦੇ ਪਏ ਨਾ, ਸਾਰੇ ਸਿਟੀ ਚੋਂ ਹੀ ਆਏ ਨੇ, ਪਰ ਬੱਚੇ ਨਹੀਂ ਆ ਰਹੇ ਹੈਗੇ।
ਹਾਂ ਬਿਲਕੁਲ। ਹਾਂਜੀ। ਅੱਛਾ ਦੀਦੀ, ਠੀਕ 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 ਹੈ। ਪਹਿਲਾਂ ਦੀਦੀ ਹੁਣੀ ਕਹਿੰਦੇ ਵੀ ਇੱਦਾਂ ਸਲਾਹ ਬਣਨ ਦੀ ਸੀ ਵੀ ਇੱਦਾਂ ਲੈ ਲਈਏ, ਫਰੰਟ 'ਤੇ ਆ ਜਾਂਗੇ, ਤੇ ਬਾਅਦ 'ਚੋਂ ਫਿਰ ਬੱਚੇ ਨਹੀਂ ਮੰਨੇ ਤੇ ਕਹਿੰਦੇ ਦੀਦੀ ਕਹਿੰਦੇ ਵੀ ਫਿਰ ਇਹੀ ਲੈ ਲਈ ਜਗ੍ਹਾ ਆਪਾਂ। ਠੀਕ ਹੈ, ਨਹੀਂ ਬਹੁਤ ਸੋਹਣੀ ਦੀਦੀ, ਵਧੀਆ ਫਸਟ ਕਲਾਸ ਆ, ਵਧੀਆ ਖੁੱਲ੍ਹੀ ਡੁੱਲੀ ਜਗ੍ਹਾ। ਤੇ ਅੱਸੀ ਗਜ ਆ ਨਾ ਦੀਦੀ?
ਹਾਂਜੀ
ਹਾਂਜੀ, ਅੱਸੀ ਗਜ ਇਹਨਾਂ ਦੀ ਵੀ ਜਗ੍ਹਾ ਆਪਣੀ ਜਿੰਨੀ ਹੈ, ਜਿੰਨੀ ਕੁ ਆਪਣੀ ਹੈ। ਤੇ ਸੋ ਆਪਾਂ ਦੋ ਰੂਮ ਬਣਾਏ ਨੇ ਤੇ ਦੀਦੀ ਉਹਨਾਂ ਨੇ ਹਜੇ ਫਿਲਹਾਲ ਇੱਕ ਰੂਮ ਬਣਾਇਆ ਵਾ, ਤੇ ਕੋਈ ਨਹੀਂ ਉੱਦਾਂ ਵਾਲਾ ਉੱਪਰ ਵੀ ਹੈਗਾ ਦੀਦੀ ਜੀ?
ਹਾਂ। ਨਹੀਂ ਵੀਰੇ, ਸੋਚਦੇ ਸੀ ਪਾਵਾਂਗੇ, ਪਰ ਬੱਚੇ ਮੰਨਦੇ ਨਹੀਂ ਹੈਗੇ।
ਮੰਨਦੇ।
ਹਾਂਜੀ।
ਠੀਕ ਹੈ, ਠੀਕ ਹੈ, ਚਲੋ ਨਹੀਂ ਵਧੀਆ ਵਧੀਆ, ਉੱਦਾਂ ਤਾਂ ਬਹੁਤ ਸੋਹਣਾ ਦੀਦੀ ਲੱਗਾ। ਤੇ ਸੈਟਿੰਗ ਆਪੋ ਆਪਣੀ ਚਲੋ ਚੁਆਇਸ ਆ, ਆਪੋ ਆਪਣੀ ਸੈਟਿੰਗ ਦੇ ਹਿਸਾਬ ਨਾਲ ਜਿਵੇਂ ਲਾ ਲਓ ਵੀ ਹਨਾ, ਆਪਾਂ ਦੋ ਰੂਮ ਬਣਾਏ ਆ, ਅਸੀਂ ਆਪਣੀ ਗੁੰਜਾਇਸ਼ ਵੇਖੀ ਜਾਂ ਕਿੱਦਾਂ, ਤੇ ਇਹਨਾਂ ਨੇ ਆਪਣੀ ਸੈਟਿੰਗ ਦੇ ਹਿਸਾਬ ਨਾਲ ਬਹੁਤ ਵਧੀਆ, ਬਹੁਤ ਸੋਹਣਾ ਦੀਦੀ, ਬਹੁਤ ਸੋਹਣਾ।
ਹਾਂ, ਬਿਲਕੁਲ। ਹਾਂ।
ਦੀਦੀ ਉਹਨਾਂ ਨੇ ਸੈਟਿੰਗ ਬਣਾਈ ਹੋਈ ਹੈ ਕਿ ਇੱਧਰ ਆਪਣਾ ਵਾਸ਼ਰੂਮ ਹੈ ਤੇ ਇੱਧਰ ਇੱਕ ਰੂਮ ਬਣਾਇਆ ਹੋਇਆ ਤੇ ਇੱਧਰ ਬਹਿਣ ਖਲੋਣ ਨੂੰ ਆਪਣਾ ਇੱਧਰ ਬਾਹਰ ਬਾਹਰ ਸੋਫੇ ਵਗੈਰਾ ਇੱਧਰ ਲੱਗੇ ਨੇ।
ਕੂਲਿੰਗ ਆਊਗੀ ਬਾਹਰ।
ਸੋ ਬਹੁਤ ਵਧੀਆ ਯਾਰ ਸੈਟਿੰਗ ਕੀਤੀ ਆ ਵੀ। ਗੁਰਬਾਜ ਸਾਹਿਬ, ਉਹ ਗੁਰਬਾਜ ਸਾਹਿਬ ਹੈਂ, ਗੁਰਬਾਜ ਸਾਹਿਬ ਹੁਣ ਨੋ ਨੋ ਨੋ,
ਉਹ ਗੁਰਬਾਈ ਨੂੰ ਲੈਪਟਾਪ ਆ, ਲੈਪਟਾਪ ਆ।
ਆ ਜਾਓ ਆ ਜਾਓ ਪੁੱਤ, ਆ ਜਾ ਇੱਧਰ ਆਓ। ਉਹ ਰਿਮੋਟ ਫੜ ਲਿਆ ਹੁਣ ਗੇਮ ਵਾਲਾ, ਬਸ ਲੱਭ ਗਿਆ ਕੁਛ ਨਾ ਕੁਛ, ਜਿੱਧਰ ਜਾਂਦਾ ਕੁਛ ਨਾ ਕੁਛ ਲੱਭ ਜਾਂਦਾ ਇਹਨੂੰ।
ਬਾਬਾ ਦੀਪ ਸਿੰਘ ਜੀ।
ਉਹ ਧਿਆਨ, ਉਹ ਇੱਕ ਮਿੰਟ, ਇੱਧਰ ਲੱਗੀ ਬਾਬਾ ਦੀਪ ਸਿੰਘ ਜੀ ਦੀ ਫੋਟੋ। ਵਾਹਿਗੁਰੂ। ਹਾਂਜੀ ਗੁਰਬਾਜ ਸਾਹਿਬ, ਗੁਰਬਾਜ ਸਾਹਿਬ ਨੂੰ ਮੌਜਾਂ ਲੱਗ ਜਾਂਦੀਆਂ ਜਿੱਥੇ ਵੀ ਜਾਂਦਾ ਹੈ।
ਹਮ।
ਗੁਰਬਾਜ ਸਾਹਿਬ ਨੂੰ ਕੋਈ ਗੇਮ ਕੁਛ ਨਾ ਕੁਛ ਮਿਲ ਜਾਂਦਾ, ਇਹਦਾ ਮਤਲਬ ਕੋਈ ਇਹਦੀ ਮਿਲ ਜਾਂਦਾ ਇਹਨੂੰ ਹਨਾ।
ਮਿਲ ਜਾਂਦਾ ਨੂੰ ਕੋਈ ਆਪਣੇ ਖੇਡਣ ਲਈ ਕੁਛ ਨਾ ਕੁਛ ਮਿਲ ਜਾਂਦਾ।
ਆਹ ਉਹਨੂੰ ਰਿਮੋਟ ਫੜ ਲਿਆ ਗੇਮ ਦਾ ਇਹਨੇ, ਗੁਰਬਾਜ ਨੇ।
ਉਹ ਐਰੋਪਲੇਨ ਵੀ ਮਿਲ ਗਿਆ ਏ।
ਸਮੋਸੇ ਮੰਗਾ ਲਾ ਵੀਰੇ, ਸਮੋਸੇ ਹੋ ਗਏ ਬ੍ਰੈਡ।
ਰੁਕ ਜਾਓ, ਰੁਕ ਜਾਓ, ਰੁਕ ਜਾਓ। ਹਾਂਜੀ। ਇਸ vlog ਪਾਰਟ ਵਨ ਦਾ ਅਸੀਂ ਇੱਥੇ ਕਰਦੇ ਹਾਂ ਐਂਡ, ਤੇ ਤੇ ਜਿਹੜਾ ਪਾਰਟ ਟੂ ਆ ਉਹ ਕੱਲ੍ਹ ਦੇ vlog ਵਿੱਚ ਆਊਗਾ, ਕਿਉਂਕਿ vlog ਬਹੁਤ ਜ਼ਿਆਦਾ ਵੱਡਾ ਹੋ ਜਾਣਾ ਸੀ, ਇਸ ਲਈ ਅਸੀਂ ਪਾਰਟ ਵਨ ਬਣਾ ਦਿੱਤਾ ਤੇ ਪਾਰਟ ਟੂ। ਹਾਂਜੀ ਜੀ, ਇਹ ਹੈਗਾ ਜੀ ਪ੍ਰੀਤ ਦਾ ਨਵਾਂ ਚੈਨਲ ਤੇ ਮੇਰੇ ਸਾਰੇ ਭੈਣ ਭਰਾ ਜਾ ਕੇ ਜਰੂਰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ ਜੀ, ਨਾਲ ਮੇਰੇ ਕੁਝ ਖਾਸ ਭੈਣ ਭਰਾ ਰਿਕੁਐਸਟ ਕਿ ਸਾਡਾ ਵੀ ਨਾਂ ਲਓ vlog ਦੇ ਵਿੱਚ। ਤੇ ਇੱਕ ਮੇਰੀ ਭੈਣ ਹੈਗੀ ਰਣਜੀਤ ਕੌਰ ਜੀ ਤਰਨਤਾਰਨ ਤੋਂ, ਤੇ ਨਾਲ ਮੇਰੇ ਇੱਕ ਹੋਰ ਵੀਰ ਜੀ ਹੈਗੇ ਨੇ ਸੇਵਕ ਸਿੰਘ ਜੀ ਕਪੂਰਥਲੇ ਤੋਂ, ਤੇ ਨਾਲ ਮੇਰੇ ਇੱਕ ਹੋਰ ਭੈਣ ਹੈਗੀ ਜੀ ਕਮਲਜੀਤ ਕੌਰ ਜੀ ਢਿੱਲੋਂ ਯੂ ਐਸ ਏ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਜੀ ਸੁਰਿੰਦਰ ਕੌਰ ਜੀ ਬੰਗੇ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਨੂਰ ਕੌਰ ਜੀ ਚਿੱਕਾ ਹਰਿਆਣੇ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਸੀਮਾ ਸ਼ਰਮਾ ਜੀ ਅੰਮ੍ਰਿਤਸਰ ਤੋਂ, ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਕਮਲਜੀਤ ਕੌਰ ਜੀ ਢਿੱਲੋਂ ਯੂ ਐਸ ਏ ਤੋਂ, ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਗੁਰਪ੍ਰੀਤ ਕੌਰ ਜੀ ਤਰਨਤਾਰਨ ਤੋਂ। ਹਾਂਜੀ ਜੀ, ਫਿਰ ਕਿੱਦਾਂ ਲੱਗਾ ਅੱਜ ਦਾ vlog? ਜੇ vlog ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਦੇ ਨਾਲ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਮਿਲਦੇ ਆ ਸੋਹਣੇ ਜਿਹੇ ਫੈਮਿਲੀ vlog ਦੇ ਨਾਲ। Bye bye.